ਚੰਨੀ ਖ਼ਿਲਾਫ਼ ਸਾਜ਼ਿਸ਼ਾਂ ਨੂੰ ਲੈ ਕੇ ਵੱਡਾ ਖੁਲਾਸਾ, ਹਾਈ ਕਮਾਂਡ ਦੇ ਕੋਲ ਪਹੁੰਚੀਆਂ ਰਿਪੋਰਟਾਂ। ਆਖਰਕਾਰ ਕਾਂਗਰਸ ਦੇ ਕਿਹੜੇ ਦੋ ਲੀਡਰ ਚੰਨੀ ਖ਼ਿਲਾਫ਼ ਕਾਂਗਰਸ ਹਾਈ ਕਮਾਂਡ ਦੇ ਕੋਲ ਕੀ ਕੰਨ ਭਰ ਰਹੇ ਨੇ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਹਾਈ ਕਮਾਂਡ ਦੇ ਕੋਲ ਆਖਰਕਾਰ ਚੰਨੀ ਨੂੰ ਲੈ ਕੇ ਕਿਹੜੇ ਦੋ ਲੀਡਰ ਪੰਜਾਬ ਦੇ ਕੀ ਕੰਨ ਭਰ ਰਹੇ ਨੇ?
ਗਗਨ, ਬਿਲਕੁਲ ਹਾਈ ਕਮਾਂਡ ਦੇ ਕੋਲ ਚੰਨੀ ਨਹੀਂ, ਬਾਕੀ ਕਈ ਲੀਡਰਾਂ ਨੂੰ ਲੈ ਕੇ ਵੀ, ਇਕੱਲਾ ਚੰਨੀ ਤਾਂ ਉਹਦੇ 'ਚ ਮੁੱਖ ਹੈ ਹੀ ਹਨ, ਚੰਨੀ ਧੜਾ ਜਿੰਨਾ ਵੀ ਹੈ ਉਸ ਨੂੰ ਲੈ ਕੇ ਪੂਰੀ ਦੀ ਪੂਰੀ ਪਲੈਨਿੰਗ ਕੀਤੀ ਜਾ ਰਹੀ ਹੈ। ਕੰਨ ਭਰੇ ਜਾ ਰਹੇ ਨੇ ਹਾਈ ਕਮਾਂਡ ਦੇ। ਹਾਈ ਕਮਾਂਡ ਨੂੰ ਪਰ ਥੋੜ੍ਹੀ ਜਿਹੀ ਹੁਣ ਸਮਝ ਕਹਿ ਲਈਏ ਕਿ ਉਹ ਆ ਚੁੱਕੀ ਹੈ ਇਸ ਮਾਮਲੇ ਦੇ ਵਿੱਚ, ਇਹਦਾ ਵੀ ਅੱਗੇ ਜਾ ਕੇ ਖੁਲਾਸਾ ਕਰਦੇ ਹਾਂ। ਜਿਹੜੇ ਲੀਡਰ ਨੇ ਜਿਨ੍ਹਾਂ ਦੇ ਖਿਲਾਫ ਕੰਨ ਭਰੇ ਜਾ ਰਹੇ ਨੇਗੇ, ਉਹਨਾਂ ਦੇ ਵਿੱਚ ਚੰਨੀ ਮੁੱਖ ਨੇਗੇ। ਦੂਜੇ ਨੰਬਰ ਤੇ ਰਾਣਾ ਗੁਰਜੀਤ ਸਿੰਘ, ਭਾਰਤ ਭੂਸ਼ਣ ਆਸ਼ੂ, ਲਾਡੀ ਸ਼ੇਰੋਵਾਲੀਆ, ਕਿੱਕੀ ਢਿੱਲੋਂ। ਇਹ ਕੰਨ ਭਰੇ ਜਾ ਰਹੇ ਨੇ ਗਗਨ ਕਿ ਇਹ ਲੋਕ ਬੀਜੇਪੀ 'ਚ ਜਾਣਗੇ। ਇਹਨਾਂ ਨੇ ਬੀਜੇਪੀ ਨਾਲ ਗੰਢ ਤੁੱਪ ਕਰ ਲਈ, ਭਾਵ ਕਿ ਸੈਟਿੰਗ ਕਰ ਲਈ ਹੈ। ਬੀਜੇਪੀ ਦੇ ਨਾਲ ਇਹਨਾਂ ਦੀ ਅੱਟੀ ਸੱਟੀ ਤੈਅ ਹੋ ਗਈ ਹੈ। ਇਹ ਅੱਜ ਨਹੀਂ ਕੱਲ੍ਹ ਨੂੰ ਬੀਜੇਪੀ 'ਚ ਜਾਣਗੇ। ਤਰਕ ਪਤਾ ਕੀ ਦਿੱਤਾ ਜਾਂਦਾ ਹੈ? ਤਰਕ ਇਹ ਦਿੱਤਾ ਜਾਂਦਾ ਕਿ ਜੀ ਇਹਨਾਂ ਤੇ ਵਿਜੀਲੈਂਸ ਦੀਆਂ, ਈਡੀ ਦੀਆਂ ਕਾਰਵਾਈਆਂ ਨੇਗੀਆਂ, ਇਸ ਕਰਕੇ ਇਹ ਜਾਣਗੇ। ਇਹ ਜਿਹੜੇ ਦੋ ਆਲ ਇੰਡੀਆ ਕਾਂਗਰਸ ਕਮੇਟੀ ਦੇ ਸੂਤਰਾਂ ਤੋਂ ਜਿਹੜੀ ਖਬਰ ਨਿਕਲ ਕੇ ਆ ਰਹੀ ਹੈ, AICC ਦੇ ਸੂਤਰਾਂ ਦੇ ਅਨੁਸਾਰ ਇਹ ਜਿਹੜੇ ਦੋ ਲੀਡਰ ਨੇਗੇ, ਮੈਨੂੰ ਨਾਂ ਲੈਣ 'ਚ ਕੋਈ ਗੁਰੇਜ਼ ਨਹੀਂ ਹੈ, ਇਹ ਦੋ ਲੀਡਰ ਨੇਗੇ ਮਾਫ ਕਰਨਾ, ਸੁਖਜਿੰਦਰ ਸਿੰਘ ਰੰਧਾਵਾ ਤੇ ਰਾਜਾ ਵੜਿੰਗ। ਇਹ ਦੋ ਲੀਡਰਾਂ ਦੇ ਬਾਰੇ ਕਿਹਾ ਜਾਂਦਾ ਕਿ ਜਿਹੜਾ ਇਹ ਹਾਈ ਕਮਾਂਡ ਨੂੰ ਇਹ ਗੱਲ ਜਚਾਉਣ 'ਚ ਲੱਗੇ ਹੋਏ ਸੀ। ਉਸ ਤੋਂ ਬਾਅਦ ਜਦੋਂ ਦੂਜੇ ਧੜੇ ਦਾ ਡਾਇਲੋਗ, ਯਾਨੀ ਕਿ ਗੱਲਬਾਤ ਹੋਈ ਹਾਈ ਕਮਾਂਡ ਦੇ ਨਾਲ, ਇਹ ਗੱਲਾਂ ਪਤਾ ਲੱਗੀਆਂ ਤਾਂ ਫਿਰ ਦੂਜੇ ਧੜੇ ਨੇ ਕਿਹਾ ਕਿ ਵੀ ਇੱਦਾਂ ਦੀ ਕੋਈ ਗੱਲ ਨਹੀਂ, ਤੁਹਾਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਤੇ ਹਾਈ ਕਮਾਂਡ ਫਿਰ ਹੁਣ ਇਸ ਤੇ ਵਿਚਾਰ ਵੀ ਕਰ ਰਹੀ ਹੈ ਕਿ ਕਿਉਂ ਹੋਇਆ, ਕਿਵੇਂ ਹੋਇਆ। ਗਗਨ, ਦੂਜੀ ਗੱਲ ਇਹਦੇ ਵਿੱਚ ਇਹ ਵੀ ਹੈ ਕਿ ਜਿਹੜੇ ਲੋਕਾਂ ਬਾਰੇ ਕਿਹਾ ਜਾ ਰਿਹਾ, ਖਾਸ ਕਰਕੇ ਚਰਨਜੀਤ ਸਿੰਘ ਚੰਨੀ, ਕਿੱਕੀ ਢਿੱਲੋਂ ਤੇ ਜਿਹੜੇ ਭਾਰਤ ਭੂਸ਼ਣ ਆਸ਼ੂ ਨੇਗੇ, ਇਹਨਾਂ ਬਾਰੇ ਕਿਹਾ ਜਾ ਰਿਹਾ। ਗਗਨ, ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਉਹ ਜੇਲ੍ਹ 'ਚ ਜਾ ਕੇ ਆਏ ਨੇ, ਵਿਜੀਲੈਂਸ ਨੇ ਉਹਨਾਂ ਨੂੰ ਚੰਗਾ ਖੰਗਾਲਿਆ, ਉਹ ਬਰੀ ਹੋ ਕੇ ਆਏ ਨੇ ਹਾਈ ਕੋਰਟ 'ਚੋਂ। ਉਸ ਤੋਂ ਬਾਅਦ ਕਿੱਕੀ ਢਿੱਲੋਂ ਵੀ 6-7 ਮਹੀਨੇ ਲਾ ਆਏ। ਯਾਨੀ ਕਿ ਜੇ ਉਹਨਾਂ ਨੇ ਕੋਈ ਕੰਪਰੋਮਾਈਜ਼ ਕਰਨਾ ਹੁੰਦਾ, ਜੇ ਉਹਨਾਂ ਨੇ ਕੋਈ ਕਿਸੇ ਪਾਰਟੀ 'ਚ ਜਾਣਾ ਹੁੰਦਾ, ਜਾਂ ਉਹਨਾਂ ਨੇ ਮੰਨ ਲਓ ਬੀਜੇਪੀ 'ਚ ਹੀ ਜਾਣਾ ਹੁੰਦਾ, ਤਾਂ ਉਹ ਕਿਉਂਕਿ ਆਸ਼ੂ ਵਾਲੀਆਂ ਫਾਈਲਾਂ ਤਾਂ ਈਡੀ ਦੇ ਕੋਲ ਵੀ ਗਈਆਂ, ਤਾਂ ਉਹ ਕਿਹੜੇ ਟਾਈਮ ਤੇ ਚਲੇ ਜਾਂਦੇ? ਇਹ ਇੱਕ ਇਹਦੇ ਵਿੱਚ ਲੌਜੀਕ ਨਿਕਲ ਕੇ ਜਿਹੜਾ ਉਹ ਸਾਹਮਣੇ ਆਉਂਦਾ ਆ। ਦੂਜੀ ਗੱਲ ਇਹ ਹੈ।
ਕਿ ਆਉਂਦੇ ਦਿਨਾਂ ਦੇ ਵਿੱਚ ਇਹ ਗੱਲ ਵੀ ਉਡਾਈ ਗਈ ਪਿਛਲੇ ਬੀਤੇ ਦਿਨਾਂ ਦੇ ਵਿੱਚ ਕਿ ਚੰਨੀ ਪ੍ਰਧਾਨ ਮੰਤਰੀ ਮੋਦੀ ਜਦੋਂ ਬੱਲਾ ਆਉਣਗੇ ਤਾਂ ਡੇਰਾ ਬੱਲਾ ਆਉਣਗੇ ਤਾਂ ਉੱਥੇ ਬੀਜੇਪੀ 'ਚ ਚਲੇ ਜਾਣਗੇ। ਇਹ ਗੱਲਾਂ ਵੀ ਕਿਹਾ ਜਾਂਦਾ ਕਿ ਇਸ ਧੜੇ ਦੇ ਵੱਲੋਂ ਪਲਾਂਟ ਕੀਤੀਆਂ ਗਈਆਂ, ਮੀਡੀਆ ਨੂੰ ਦਿੱਤੀਆਂ ਗਈਆਂ। ਇਹਦੇ ਵਿੱਚ ਦੋਵੇਂ ਪਾਰਟੀਆਂ ਰਲੀਆਂ ਹੋਈਆਂ ਸੀਗੀਆਂ, ਆਮ ਆਦਮੀ ਪਾਰਟੀ ਵੀ ਤੇ ਬੀਜੇਪੀ ਦੀ ਵੀ। ਕਿਹਾ ਜਾਂਦਾ ਕਿ ਇਹਨਾਂ ਦੇ ਇੱਕ ਵੱਡੇ ਲੀਡਰ ਦੀ ਰਾਜਸਥਾਨ ਦੇ ਵਿੱਚ ਸੈਟਿੰਗ ਹੈ ਬੀਜੇਪੀ ਦੇ ਨਾਲ। ਹਾਲਾਂਕਿ ਇਹ ਇਲਜ਼ਾਮ ਜਿਹੜਾ ਉਹ ਚੰਨੀ ਧੜਾ ਲਾਉਂਦਾ ਹੈ, ਇਹ 'ਚ ਸੱਚਾਈ ਹੈ ਜਾਂ ਨਹੀਂ ਹਾਂ ਇੱਕ ਅਲੱਗਾ ਗੱਲ ਹੈ। ਤੇ ਦੂਜੇ ਇੱਕ ਜਿਹੜਾ ਆਪ ਦਾ ਸਭ ਤੋਂ ਵੱਡਾ ਲੀਡਰ ਆ, ਉਹਦੇ ਤਾਂ ਹੁੱਡੀਆਂ ਪਾ ਕੇ ਇੱਕ ਪੰਜਾਬ ਦੇ ਮਸ਼ਹੂਰ ਕਲਾਕਾਰ ਦੇ ਰਾਹੀਂ ਭਗਵੰਤ ਮਾਨ ਦੇ ਨਾਲ ਮੀਟਿੰਗਾਂ ਵੀ ਨੇਗੀਆਂ ਤੇ ਉਹਨੇ ਕਿਹਾ ਸੀ ਕਿ ਵੀ ਮੈਂ ਕੀ ਕਰਦਾ ਜੀ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਦੇ ਵਿੱਚ, ਕਿ ਮੈਂ ਕੀ ਕਰਾਂ, ਮੇਰੇ ਤੇ ਬਾਲ ਬੱਚੇ ਨੇਗੇ ਵਾਲੀ ਗੱਲ ਹੈ। ਹੁਣ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਕਾਂਗਰਸ ਦੇ ਅੰਦਰ ਇਹ ਸਥਿਤੀ ਬਣ ਚੁੱਕੀ ਹੈ ਕਿ ਕਾਂਗਰਸੀ ਆਪਣਿਆਂ ਦੀਆਂ ਲੱਤਾਂ ਆਪ ਖਿੱਚ ਰਹੇ ਨੇਗੇ। ਕਾਂਗਰਸੀ ਸਿਰਫ ਤੇ ਸਿਰਫ ਇਸ ਕਰਕੇ ਕਿ ਚਰਨਜੀਤ ਸਿੰਘ ਚੰਨੀ ਜਾਂ ਕੋਈ ਇਸ ਤਰ੍ਹਾਂ ਦਾ ਆਗੂ ਜਿਹੜਾ ਉਹ ਨਾ ਅੱਗੇ ਆ ਜਾਵੇ। ਹਾਲਾਂਕਿ ਇਹ ਚੀਜ਼ ਹੈ ਕਿ ਆਪਾਂ ਸਰਵੇ ਚਲਾਇਆ ਸੀ, ਉਸ 'ਚ ਚੰਨੀ ਦੀ ਪਪੂਲੈਰਿਟੀ ਬਾਕੀ ਆਗੂਆਂ ਦੇ ਮੁਕਾਬਲੇ ਕਾਫੀ ਜ਼ਿਆਦਾ ਹੈ। ਜੇ ਦੇਖੀਏ ਤਾਂ ਜ਼ਮੀਨ ਆਸਮਾਨ ਦਾ ਅੰਤਰ ਹੈ। ਤੇ ਕਿਉਂ ਹੋਵੇ ਵੀ ਕਿਉਂ ਨਾ, ਫਰਕ ਪੈਂਦਾ। 3 ਮਹੀਨੇ ਦੇ ਕਾਰਜਕਾਲ ਸੀ, ਉਹਦੇ ਵਿੱਚ ਵੀ ਮੁਲਾਜ਼ਮਾਂ ਦਾ 6 ਪੇ ਕਮਿਸ਼ਨ ਜਿਹੜਾ ਉਹ 16ਵਾਂ ਪੇ ਕਮਿਸ਼ਨ, 6ਵਾਂ ਪੇ ਕਮਿਸ਼ਨ ਜਿਹੜਾ ਲਾਗੂ ਕੀਤਾ। ਇਸੇ ਤਰ੍ਹਾਂ ਨਾਲ ਹੋਰ ਕਈ ਵੱਡੀਆਂ ਗੱਲਾਂ ਸੀਗੀਆਂ, ਜਿਸ ਕਰਕੇ ਉਹ ਗ੍ਰਾਫ ਤਾਂ ਆਪਣੇ ਆਪ ਉੱਪਰ ਜਾਣਾ ਹੀ ਜਾਣਾ, ਬਾਕੀ ਸਟੈਂਡ ਲੈਣਾ। ਹੁਣ ਅੱਜ ਸੁਨੀਲ ਜਾਖੜ ਕਹਿੰਦੇ ਕਿ ਜਿਹਨੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਉਹ ਕੀਤੀ, ਉਹ ਸਦਨ 'ਚ ਬੈਠੇ ਨੇ। ਮੈਂ ਸੁਨੀਲ ਜਾਖੜ ਨੂੰ ਇਹ ਚੀਜ਼ ਪੁੱਛਣਾ ਚਾਹੁੰਦਾ ਕਿ ਉਹਨਾਂ ਨੂੰ ਲੋਕਾਂ ਨੇ ਚੁਣ ਕੇ ਭੇਜਿਆ। ਜਾਖੜ ਸਾਹਿਬ, ਤੁਸੀਂ ਅਬੋਹਰ ਹਾਰ ਗਏ ਸੀਗੇ 2017 ਦੇ ਵਿੱਚ, ਉਹ ਲੋਕਾਂ ਦਾ ਫੈਸਲਾ ਸੀ, ਇਹ ਵੀ ਲੋਕਾਂ ਦਾ ਫੈਸਲਾ। ਖੈਰ, ਅਸੀਂ ਇਸ ਪਾਸੇ ਨਾ ਵੱਧਦੇ ਹੋਏ ਇਸ ਗੱਲ ਤੇ ਜਾਂਦੇ ਹਾਂ ਕਿ ਕਾਂਗਰਸ ਦੇ ਅੰਦਰ ਇਹ ਲੜਾਈ, ਹੁਣ ਕਾਂਗਰਸ ਹਾਈਕਮਾਨ ਨੂੰ ਇਹ ਚੀਜ਼ ਪਤਾ ਲੱਗ ਗਈ। ਜਦੋਂ ਚੰਨੀ ਵਾਲੇ ਧੜੇ ਦਾ ਡਾਇਲੋਗ ਖੁੱਲਿਆ ਤਾਂ ਉਸ ਧੜੇ ਨੇ ਜਦੋਂ ਗੱਲਾਂ ਦੱਸੀਆਂ, ਉਹਨਾਂ ਨੂੰ ਵੀ ਉੱਥੋਂ ਹੀ ਪਤਾ ਲੱਗੀਆਂ ਕਿ ਸਾਡੇ ਬਾਰੇ ਤਾਂ ਆਹ ਕੁਝ ਚੱਲਦਾ। ਇੱਥੋਂ ਤੱਕ ਕਿ ਕਿਹਾ ਜਾਂਦਾ ਕਿ ਪ੍ਰਤਾਪ ਬਾਜਵਾ ਬਾਰੇ ਵੀ ਇਹ ਗੱਲ ਸੀ ਕਿ ਵੀ ਉਹਨਾਂ ਦੀ ਸੈਟਿੰਗ ਹੈ, ਉਹਨਾਂ ਦੀ ਸੈਟਿੰਗ ਹੈ, ਉਹਨਾਂ ਬਾਰੇ ਵੀ ਇਹ ਗੱਲ ਕਹੀ ਜਾਂਦੀ ਰਹੀ। ਹਾਈਕਮਾਨ ਨੂੰ ਗੁੰਮਰਾਹ ਕੀਤਾ ਜਾਂਦਾ ਸੀ, ਪਰ ਓਨੇ ਵੱਡੇ ਪੱਧਰ ਤੇ ਨਹੀਂ ਜਿੰਨਾ ਇਹਨਾਂ ਬਾਰੇ ਕੀਤਾ ਜਾਂਦਾ ਸੀ। ਹੁਣ ਹਾਈਕਮਾਨ ਨੇ ਇਸ ਤੇ ਨੋਟਿਸ ਵੀ ਲਿਆ ਹੈ, ਹਾਈਕਮਾਨ ਇਸ ਤੇ ਕਾਰਵਾਈ ਵੀ ਕਰ ਰਹੀ ਹੈ। ਉਹ ਦੇਖ ਰਹੀ ਹੈ ਕਿ ਕੀ ਇਹ ਗੱਲਾਂ ਦੇ ਵਿੱਚ ਸੱਚਾਈ ਹੈ, ਸਾਨੂੰ ਕਿਉਂ ਗੁੰਮਰਾਹ ਕੀਤਾ ਜਾ ਰਿਹਾ ਹੈ, ਕੌਣ ਗੁੰਮਰਾਹ ਕਰ ਰਿਹਾ ਹੈ ਤੇ ਕਿਹਦੇ ਕਹਿਣ ਤੇ ਕਰ ਰਿਹਾ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਿਕਲ ਕੇ ਆਉਣਗੀਆਂ। ਜੀ ਗਗਨ।
ਜੀ ਬਾਜਵਾ ਸਾਹਿਬ, ਆਖਰਕਾਰ ਅੱਗੇ ਕਾਂਗਰਸ ਦੇ ਵਿੱਚ ਕੀ ਤਬਦੀਲੀਆਂ ਨੂੰ ਲੈ ਕੇ ਕੁਝ ਹੋ ਸਕਦਾ ਹੈ, ਜਾਂ ਫਿਰ ਜਿਵੇਂ ਨਵਜੋਤ ਕੌਰ ਸਿੱਧੂ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਕਾਂਗਰਸ ਕੋਲ ਤਾਂ ਕਿਸੇ ਵੀ ਸ਼ਿਕਾਇਤ ਦਾ ਨਿਪਟਾਰਾ ਹੋਣ ਦੇ ਲਈ 6 ਮਹੀਨੇ ਲੱਗ ਜਾਂਦੇ ਨੇ, ਕਹਿਣ ਦਾ ਭਾਵ ਰਾਹੁਲ ਗਾਂਧੀ ਨੂੰ ਤਾਂ ਜਿਹੜੀ ਚੀਜ਼ ਅੱਜ ਉਹ 6 ਮਹੀਨਿਆਂ ਬਾਅਦ ਪਤਾ ਲੱਗਦੀ ਹੈ।
ਗਗਨ, ਬਿਲਕੁਲ ਕਾਂਗਰਸ ਦੀ ਜਿਹੜੀ ਇਹ ਕਾਰਜਸ਼ੈਲੀ ਹੈ ਜਾਂ ਵਰਕ ਕਲਚਰ ਆ, ਉਹ ਇਸ ਤਰ੍ਹਾਂ ਦਾ ਹੀ ਹੈ।
ਤਬਦੀਲੀ ਵੀ ਕਾਂਗਰਸ ਦੇ ਵਿੱਚ ਇਸੇ ਕਰਕੇ ਰੁਕੀ ਹੋਈ ਹੈ ਕਿ ਹਾਈ ਕਮਾਂਡ ਕੁਝ ਚੀਜ਼ਾਂ ਤੈਅ ਨਹੀਂ ਕਰ ਪਾ ਰਹੀ, ਨਹੀਂ ਤਾਂ ਤਬਦੀਲੀ ਬਹੁਤ ਸਮਾਂ ਪਹਿਲਾਂ ਹੋ ਜਾਣੀ ਸੀ ਪੰਜਾਬ ਕਾਂਗਰਸ ਦੇ ਵਿੱਚ। ਦੂਜੀ ਗੱਲ ਗਗਨ ਇਹ ਵੀ ਹੈ ਇਹਦੇ ਵਿੱਚ ਕਿ ਜਿਹੜਾ ਦੂਜਾ ਧੜਾ ਆ, ਜਿਹੜਾ ਧੜਾ ਤਬਦੀਲੀ ਚਾਹੁੰਦਾ ਹੈ, ਉਹ ਧੜਾ ਵੀ ਚਾਹੁੰਦਾ ਕਿ ਹਜੇ ਨਹੀਂ, ਹਜੇ ਇਹਨਾਂ ਨੂੰ ਥੋੜਾ ਬਹੁਤਾ ਆਪਣਾ ਹੋਰ ਜਿਹੜਾ ਇਹ ਇਹਨਾਂ ਦਾ ਗ੍ਰਾਫ ਹੈ ਹੋਰ ਡਾਊਨ ਆ ਜਾਵੇ। ਤੁਸੀਂ ਦੇਖਿਆ ਹੋਣਾ ਕਿ ਇੱਕ ਲੀਡਰ ਹੈ ਜਿਹਦੇ ਬਾਰੇ ਸੋਸ਼ਲ ਮੀਡੀਆ ਤੇ ਮੀਮਸ ਭਰੇ ਪਏ ਨੇਗੇ। ਉਹ ਮੀਮਸ ਕੋਈ IT cell ਨਹੀਂ ਬਣਾ ਰਿਹਾ, ਉਹ ਲੋਕ ਆਪਣੇ ਆਪ ਬਣਾ ਰਹੇ ਨੇਗੇ। ਤੇ ਉਹ IT cell ਦੇ ਬਿਨਾਂ ਜੇ ਇੰਨੇ ਮੀਮਸ ਬਣ ਰਹੇ ਨੇ ਤਾਂ ਅੰਦਾਜ਼ਾ ਲਾ ਸਕਦੇ ਹੋ ਕਿ ਪਪੂਲੈਰਿਟੀ ਕਿਸ ਪ੍ਰਕਾਰ ਦੀ ਹੋਊਗੀ। ਇਹੀ ਕਾਰਨ ਹੈ ਕਿ ਦੂਜਾ ਧੜਾ ਵੀ ਇਹੀ ਮਹਿਸੂਸ ਕਰਦਾ ਕਿ ਇਹਨਾਂ ਨੂੰ ਜਿਹੜਾ ਖਿਲਾਰਾ ਖਿਲਾਰਨਾ ਖਿਲਾਰ ਲੈਣ ਦਿਓ, ਫਿਰ ਦੇਖਾਂਗੇ। ਹੁਣ ਇਹ ਵੀ ਚਰਚਾ ਸਿੱਧੂ ਗਗਨ ਕਿ ਆਉਂਦੇ ਦਿਨਾਂ ਦੇ ਵਿੱਚ ਜਿਹੜਾ ਦੂਜੇ ਪਾਸੇ ਜਿਹੜੇ ਐਂਟੀ ਜਾਂ ਜਿਹੜਾ ਦੂਜਾ ਧੜਾ ਜਿਹੜਾ ਤਬਦੀਲੀ ਚਾਹੁੰਦਾ ਹੈ ਕਿ ਤਬਦੀਲੀ ਹੋਵੇ, ਉਸ ਧੜੇ ਦੇ ਬਹੁਤੇ ਲੀਡਰਾਂ ਦਾ ਪਿਆਲਾ ਭਰ ਚੁੱਕਿਆ ਹੈ, ਉਹ ਕਿਸੇ ਵੇਲੇ ਵੀ ਉਛਲ ਸਕਦਾ। ਕਾਂਗਰਸ ਦੇ ਵਿੱਚ ਇੱਕ ਵੱਡੀ ਬਗਾਵਤ ਵੀ ਹੋ ਸਕਦੀ ਹੈ, ਐਸੀਆਂ ਸੰਭਾਵਨਾਵਾਂ ਵੀ ਉਤਪੰਨ ਹੋ ਚੁੱਕੀਆਂ ਨੇ। ਜੀ ਗਗਨ।
ਤਾਂ ਆਖਰਕਾਰ ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।